ਲੋ ਵੀ ਮਿੱਤਰੋ, ਨਹਿਰ ਤੇ ਆਏ ਸੀ ਪਾਣੀ ਲੈਣ ਤੇ ਨਾਲ ਸਿਦਕੀਰ ਤੇ ਉਹਦੇ ਵੀਰ ਵੀ ਸੀ, ਤੇ ਮੈਂ ਕਿਹਾ ਉਦੋਂ ਬਾਅਦ ਆਪਾਂ ਨਾਲ ਉੱਥੇ ਦਾਤਣਾ ਵੀ ਲਿਆਵਾਂਗੇ ਤੇ ਦਾਤਣਾ ਲਿਆਵਾਂਗੇ ਤੇ ਨਾਲੇ ਦਾਤਣਾ ਕਰਾਂਗੇ ਹਨਾ। ਤੇ ਬੁਰਸ਼ ਬੁਰਸ਼ ਕਰਦੇ ਰਹਿੰਦੇ ਹਾਂ ਤੇ ਆਪਾਂ ਦਾਤਣਾ ਵੀ ਕਰਾਂਗੇ। ਦਾਤਣਾ ਬਹੁਤ ਗੁਣਕਾਰੀ ਹੁੰਦੀਆਂ, ਗੁਣਕਾਰੀ ਹੁੰਦੀਆਂ ਹਨਾ। ਤੇ ਪਰ ਇੱਕ ਚੀਜ਼ ਮੈਂ ਇੱਥੇ ਆਣ ਕੇ ਦੇਖੀ ਬਈ, ਜਿਹੜੀਆਂ ਦੇਸੀ ਕਿੱਕਰਾਂ ਨਾ ਥੋੜ੍ਹੀਆਂ ਖਤਮ ਹੋ ਚੁੱਕੀਆਂ, ਬਹੁਤ ਘੱਟ ਮਾਤਰਾ ਘੱਟ ਹੈਗੀਆਂ ਮਤਲਬ ਇਹਨਾਂ ਦੀ। ਪਹਿਲਾਂ ਬਹੁਤ ਸਾਰੀਆਂ ਦੇਸੀ ਕਿੱਕਰਾਂ ਹੁੰਦੀਆਂ ਸੀ, ਹੁਣ ਤਾਂ ਸਾਰੀਆਂ ਤੁਹਾਨੂੰ ਪਹਾੜੀ ਕਿੱਕਰਾਂ ਹੀ ਜ਼ਿਆਦਾ ਮਿਲਣਗੀਆਂ, ਪਰ ਦੇਸੀ ਕਿੱਕਰ ਮਤਲਬ ਘੱਟਦੀ ਜਾ ਰਹੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਜਿਹੜੇ ਹਿਸਾਬ ਨਾਲ ਮੈਂ ਇੱਥੇ ਦੇਖਿਆ, ਮੈਂ ਤਾਂ ਕਦੇ ਬਹੁਤ ਸਾਰੀਆਂ ਹੋਣਗੀਆਂ ਕਿੱਕਰਾਂ। ਅਤੇ ਜਿੱਦਾਂ ਆਮ ਹੀ ਪਹਿਲਾਂ ਪਿੰਡਾਂ ਦੇ ਵਿੱਚ ਵੀ ਹੁੰਦੀਆਂ ਸੀ, ਹੁਣ ਮੇਰੇ ਖਿਆਲ ਤੁਹਾਨੂੰ ਨਹਿਰਾਂ ਨੂਰਾਂ 'ਤੇ ਹੀ ਮਿਲਣਗੀਆਂ ਜੇ ਕਿਤੇ ਮਿਲੀਆਂ ਤਾਂ। ਅਤੇ ਅਸੀਂ ਸਰਚ ਕਰਨ ਤੋਂ ਬਾਅਦ, ਦੇਖਣ ਤੋਂ ਬਾਅਦ ਮਤਲਬ ਇੱਥੇ ਪਹੁੰਚੇ ਹਾਂ ਅਤੇ ਫਿਰ ਸਾਨੂੰ ਇੱਕ ਕਿੱਕਰ ਨਿੱਕੀ ਜਿਹੀ ਲੱਭੀ ਹੈ ਪਰ, ਅਤੇ ਬਾਕੀ ਕਿੱਕਰਾਂ ਸੁੱਕੀਆਂ ਪਈਆਂ ਸੀ ਤੁਹਾਨੂੰ। ਅਤੇ ਇਹ ਬਹੁ ਬੱਬੂ ਹੁਣ ਉਹ ਦੇਖੋ, ਉਹਨੇ ਤੋੜ ਲਈ ਆਪਣੇ ਦਾਤਣ ਵਾਸਤੇ ਨਾ, ਅਤੇ ਕੰਡੇ ਕੁੰਡੇ ਲਾਈ ਜਾਂਦਾ, ਟਿਕਾ ਕੇ ਲਾ ਲਈ ਬੱਬੂ, ਅਤੇ ਲਾਈ ਜਾਂਦਾ ਟਿਕਾ ਕੇ। ਅਤੇ ਉਹ ਤੋਂ ਬਾਅਦ ਮਤਲਬ ਅਸੀਂ ਦੇਖਿਆ ਕਿ ਪਹਾੜੀ ਕਿੱਕਰਾਂ ਬਹੁਤ ਜ਼ਿਆਦਾ ਆ ਅਤੇ ਜਿਹੜੀਆਂ ਆਪਣੀਆਂ ਦੇਸੀ ਬਬੂਲ ਜਿਹਨੂੰ ਬੋਲਦੇ ਆ ਤੁਸੀਂ ਹੈ ਨਾ, ਅਤੇ ਬਬੂਲ ਬਬੂਲ ਪੈਸੇ ਵੀ ਮਸੂ ਵਸੂਲ ਹੈ ਨਾ, ਉਹ ਮਸ਼ਹੂਰੀ ਜੀ ਤੁਸੀਂ ਕਾਫੀ ਦੇਖੀ ਹੋਣੀ ਆ। ਅਤੇ ਆਪਾਂ ਮੁੜ ਕੇ ਦਾਤਣ ਆਪਾਂ ਨੂੰ ਦੇ ਦਿੱਤੀ, ਆਪਾਂ ਫਿਰ ਆਪਾਂ ਵੀ ਕਰਨੀ ਸ਼ੁਰੂ ਕਰਤੀ। ਪਰ ਇਹਦੇ ਵਰਗਾ ਬਈ ਜਿਹੜਾ ਆਨੰਦ ਆ ਨਾ ਦਾਤਣ ਕਰਕੇ, ਅਤੇ ਤੁਸੀਂ ਜਦੋਂ ਜਿਹੜੇ ਆਪਣੇ ਪਿੰਡਾਂ ਦੇ ਬੰਦੇ ਆ ਉਹਨਾਂ ਨੂੰ ਪਤਾ ਹੈ ਕਿ ਦਾਤਣ ਕਰਨ ਨਾਲ ਬਾਈ ਬਹੁਤ ਵਧੀਆ ਹੈ ਨਾ ਮਿਹਦੇ ਦੀ ਬਹੁਤ। ਬਾਕੀ ਤੁਸੀਂ ਇਹਨੂੰ YouTube 'ਤੇ ਬਹੁਤ ਸਾਰਾ ਤੁਸੀਂ ਸਰਚ ਕਰ ਸਕਦੇ ਕਿੱਕਰ ਬਾਰੇ ਵੀ ਕਿੰਨੇ ਤਰ੍ਹਾਂ ਦੇ ਗੁਣਕਾਰੀ ਹੈ ਸਾਡੀ। ਇਹਦਾ ਸੱਕ ਵੀ ਹੈ ਨਾ, ਅਤੇ ਸੱਕ ਤਾਂ ਤੁਹਾਨੂੰ ਪਤਾ ਹੀ ਕਦੇ ਕਦੇ 'ਚ ਪੈ ਜਾਂਦਾ। ਅਤੇ ਇਹ ਗੂੰਦ ਹੁੰਦੀ ਸੀ। ਹੁਣ ਤਾਂ ਮੇਰੇ ਹਿਸਾਬ ਨਾਲ ਬਾਈ ਤੁਸੀਂ ਮਤਲਬ ਕਮੈਂਟ ਕਰੋਗੇ, ਗਲਤ ਵੀ ਕੋਈ ਕਰੂਗਾ ਕਮੈਂਟ ਵੀ ਇਹਨੂੰ ਕਿੱਕਰ ਹੀ ਲੱਭੀ ਹੈ ਨਾ, ਪਰ ਮੈਂ ਤੁਹਾਨੂੰ ਦੱਸਦਾ, ਤੁਸੀਂ ਆਪਦੇ ਆਪਦੇ ਪਿੰਡਾਂ 'ਚ ਦੇਖ ਲਿਓ, ਤੁਹਾਨੂੰ ਨਹਿਰਾਂ 'ਤੇ ਵੀ ਬਹੁਤ ਸਾਰੀਆਂ ਘੱਟ ਇਹ ਦੇਸੀ ਕਿੱਕਰਾਂ ਮਿਲਣਗੀਆਂ, ਜ਼ਿਆਦਾਤਰ ਤੁਹਾਨੂੰ ਪਹਾੜੀ ਕਿੱਕਰਾਂ ਹੀ ਮਿਲਣਗੀਆਂ। ਅਤੇ ਸਦਕੀ ਹੋਣੀ ਵੀ ਕਰੀ ਜਾਂਦੇ ਦਾਤਨ ਆਪਣੇ ਯਾਰ। ਅਤੇ ਫਿਰ ਮੈਂ ਕਿਹਾ ਦਾਤਨ ਕਰਨ ਤੋਂ ਬਾਅਦ ਆਪਾਂ ਬਈ ਇਹ ਤੋਂ ਬਾਅਦ ਰੇਸ ਵੀ ਲਾਉਣੀ ਆ ਨਾ, ਅਤੇ ਸਦਕੀ ਵੀ ਇੱਕ ਕਰ ਲੱਗ ਗਿਆ। ਮੈਂ ਤੁਹਾਨੂੰ ਦੱਸੀ ਜਾਂਦਾ ਵੀ ਮੇਰਾ ਤਾਂ ਉਦੋਂ ਵਰਨ ਕਰ ਲਿਆ, ਮੈਂ ਕਿਹਾ ਯਾਰ ਆਪਾਂ ਘਰੇ ਵੀ ਇੱਕ ਦੇਸੀ ਕਿੱਕਰ ਲਾਵਾਂਗੇ ਜ਼ਰੂਰ ਹੈ ਨਾ। ਅਤੇ ਲਓ ਵੀ ਫਿਰ ਭੱਜਦੇ ਹਾਂ, ਮੈਂ ਕਿਹਾ ਆ ਜਾਓ, ਭੱਜੋ ਭੱਜੋ ਛੇਤੀ ਛੇਤੀ ਮਿੱਤਰੋ, ਫੇਰ ਕਰਾਂਗੇ। ਫਿਰ ਅਸੀਂ ਪਾਣੀ ਪੂਣੀ ਭਰਨ ਲਈ ਪਹੁੰਚ ਗਏ ਉੱਥੇ, ਨਾਲ ਨਾਲ ਸਾਰੇ ਜਾਣਿਆਂ ਨੇ ਦਾਤਣਾ ਕੀਤੀਆਂ ਟਿਕਾ ਕੇ। ਅਤੇ ਮੈਂ ਮਤਲਬ ਇੱਕ ਚੀਜ਼ ਆ ਸਾਰਿਆਂ ਨੂੰ ਵੀ ਕਿੱਕਰ ਮਤਲਬ ਜ਼ਰੂਰ ਲਾਓ ਯਾਰ, ਠੀਕ ਹੈ। ਆਹ ਪਹਾੜੀ ਕਿੱਕਰਾਂ ਤਾਂ ਹੈ ਨਹੀਂ ਕੋਈ ਬੈਨੀਫਿਟ ਵਾਲੇ ਇੰਨੀਆਂ, ਅਤੇ ਆਪਾਂ ਨੂੰ ਸਾਨੂੰ ਕਿੱਕਰ ਲਾਉਣੀ ਚਾਹੀਦੀ ਹੈ, ਕਿਉਂਕਿ ਬਬੂਲ ਜਿਹੜਾ ਕਿੱਕਰ ਦਾ ਦਰੱਖਤ ਆ ਬਹੁਤ ਗੁਣਕਾਰੀ ਹੈ। ਜੇ ਤੁਸੀਂ YouTube 'ਤੇ ਵੀ ਸਰਚ ਕਰੋਗੇ ਇਹਦੇ ਵੀ। ਅਤੇ ਬਾਕੀ ਪਾਣੀ ਅਸੀਂ ਨਹਿਰ ਤੋਂ ਮਤਲਬ ਫਿਲਟਰ ਦਾ ਪੀਂਦੇ ਤਾਂ ਹੁੰਦੇ ਹਾਂ, ਅਤੇ ਪਰ ਕਿ ਨਹਿਰ ਤੋਂ ਵੀ ਲੈ ਕੇ ਆਈਦਾ, ਵਿੱਚ ਮਿਕਸ ਕਰ ਲਈਦਾ, ਬਹੁਤ ਵਧੀਆ ਪਾਣੀ ਆ। ਜ਼ਰੂਰੀ ਨਹੀਂ ਤੁਸੀਂ ਥੋੜ੍ਹਾ ਘਣਾ ਟੀ ਡੀ ਐਸ ਵੀ ਹੋਣਾ ਜ਼ਰੂਰੀ ਆ, ਨਹੀਂ ਤਾਂ ਗੋਡੇ ਗੱਡੇ ਗੋਡੇ ਗਿੱਟੇ ਦਰਦ ਕਰਨ ਲੱਗ ਜਾਂਦੇ ਆ। ਆਪਾਂ ਬੈਠ ਕੇ ਆਪਾਂ ਦਰਦ ਕਰਨੀ ਸ਼ੁਰੂ ਕਰਤੀ ਗੱਡੀ 'ਚ, ਅਤੇ ਨਾਲੇ ਨਜ਼ਾਰੇ ਲਏ ਪੂਰੇ ਪੂਰੇ, ਵਾਤਾਵਰਨ ਵੀ ਘੈਂਟ ਲੱਗਿਆ ਸਾਰਾ ਨਾ।
ਉਸ ਤੋਂ ਬਾਅਦ ਫਿਰ ਚਾਲੇ ਪਾਤੇ ਤੇ ਬੱਬੂ ਫਿਰ ਗੱਡੀ ਚਲਾਉਂਦਾ ਚਲਾਉਂਦਾ ਹੀ ਦਾਤਣ ਕਰਦਾ ਪਿਆ। ਤੇ ਮੈਂ ਕਿਹਾ ਚਲੋ, ਕਿਵੇਂ ਲੱਗੀ ਸਾਨੂੰ ਤੁਹਾਨੂੰ ਸਾਡੀ ਵੀਡੀਓ, ਤੇ ਕਿੱਕਰ ਦੇ ਦਰਖਤਾਂ ਦੀ ਜ਼ਰੂਰ ਵੀਡੀਓ ਦੇਖਿਓ ਤੁਸੀਂ ਬਈ।